ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਜੇ ਕੋਈ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਅੱਜ ਵਲੌਗ ਦੀ ਸਟਾਰਟਿੰਗ ਸ਼ਾਮ ਤੋਂ ਕਰਨ ਲੱਗੇ ਹਾਂ, ਕਿਉਂਕਿ ਇਹ ਤੋਂ ਪਹਿਲਾਂ ਇੱਕ ਵਲੌਗ ਕੰਪਲੀਟ ਹੋ ਗਿਆ ਸ਼ਾਪਿੰਗ ਵਾਲਾ, ਤੇ then ਹੁਣ ਨਿਊ ਸਟਾਰਟ ਕਰਨ ਲੱਗੇ ਹਾਂ ਈਵਨਿੰਗ ਤੋਂ, ਠੀਕ ਹੈ ਜੀ। ਪਿੱਛੇ ਅਵੋਇਡ ਕਰਿਓ ਜੇ, ਪਿੱਛੇ ਨਾ ਥੋੜੇ ਹੈਲਪਰ ਔਰ ਆਏ ਹੋਏ ਨੇ, ਗੱਲਾਂ ਬਾਤਾਂ ਚੱਲ ਰਹੀਆਂ ਨੇ, ਸੋ ਅਵੋਇਡ ਕਰਿਓ ਜੇ। ਤੇ ਅੱਜ ਆਪਾਂ ਈਵਨਿੰਗ ਤੋਂ ਨਿਊ ਵਲੌਗ ਦੀ ਸਟਾਰਟਿੰਗ ਕਰਨ ਲੱਗੇ। ਅੱਜ ਦੇ ਡੇ ਤੋਂ ਮਤਲਬ ਇੱਕ ਕੰਪਲੀਟ ਹੋ ਗਿਆ, ਨਵਾਂ ਸ਼ੁਰੂ ਕਰ ਲਿਆ, ਠੀਕ ਹੈ ਜੀ। ਧਰਦੇ ਹਾਂ ਦਾਲ। ਆਪਾਂ ਧਰਨੀ ਹੈ ਦਾਲ, ਤੇ ਇੱਕ ਚੀਜ਼ ਅੱਜ ਸ਼ੇਅਰ ਕਰਾਂਗੇ ਤੁਹਾਡੇ ਨਾਲ, ਚਟਨੀ ਲਾਲ ਮਿਰਚਾਂ ਦੀ, ਤੇ ਬਹੁਤ ਟੇਸਟੀ। ਤੇ ਅੱਜ ਜਿਹੜੀ ਚਟਨੀ ਹੈ ਉਹ ਆਪਣੇ ਤਰੀਕੇ ਦੇ ਨਾਲ ਨਹੀਂ, ਪੁਰਾਣੇ ਸਮੇਂ ਦੇ ਤਰੀਕੇ ਨਾਲ ਬਣਾਉਣਗੇ ਨਾਨੀ ਜੀ, ਕੁੱਟਣਗੇ, ਤੁਹਾਨੂੰ ਦਿਖਾਉਂਦੇ, ਸ਼ੇਅਰ ਕਰਦੇ ਤੇ ਬਹੁਤ ਟੇਸਟੀ ਬਣਦੀ ਹੈ ਕਹਿੰਦੇ, ਤੇ ਸ਼ੇਅਰ ਕਰਦੇ, ਬਹੁਤ ਟੇਸਟੀ ਬਣੂਗੀ। ਨਾਨੀ, ਮੈਨੂੰ ਦੱਸ ਦਿਓ ਕੀ ਕੁਛ ਛਿੱਲਣਾ ਚਟਨੀ ਵਾਸਤੇ। ਗੰਢੇ ਪਾਉਣੇ ਆ, ਹੋਰ ਕੀ ਕੁਛ ਪਾਉਣਾ? ਮੈਂ ਛਿੱਲ ਦਿੰਦੀ ਨਾ ਫਿਰ।
ਤੇਰਾਂ ਇੱਕ ਗਲਾਸ ਪਾ ਦਿੰਦੀ ਹਾਂ, ਬਹੁਤ ਬਣੀ ਤੇ ਮੈਂ ਤਾਂ ਦੇਖਣੀ ਆ।
ਦੱਸ ਦੋ, ਮੈਂ ਛਿੱਲ ਦਿੰਦੀ ਆ ਗੰਢੇ ਹੋਰ। ਲਓ ਜੀ, ਅੱਜ ਨਾ ਅੱਜ ਆਪਾਂ ਵਲੌਗ ਦੀ ਸਟਾਰਟਿੰਗ ਨਵੀਂ ਅੱਜ ਅੱਜ ਤੋਂ ਹੀ ਕਰਨ ਲੱਗੇ, ਸ਼ਾਮ ਤੋਂ ਹੀ। ਪਹਿਲਾਂ ਵਲੌਗ ਸ਼ਾਪਿੰਗ ਵਾਲਾ ਅਲੱਗ ਪਾ ਦਿਆਂਗੇ ਆਪਾਂ, ਤੇ ਨਿਊ ਸਟਾਰਟ ਕਰ ਰਹੇ ਹਾਂ ਆਪਾਂ ਅੱਜ ਸ਼ਾਮ ਤੋਂ ਹੀ, ਠੀਕ ਹੈ ਜੀ। Thank you so much everyone. ਤੇ ਅੱਜ ਸ਼ੇਅਰ ਕਰਾਂਗੇ ਤੁਹਾਡੇ ਨਾਲ ਚਟਨੀ। ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਇਦਾਂ ਦੀ ਚਟਨੀ ਕੁੱਟੀ ਜਾਂਦੀ ਸੀ, ਤੇ ਦਹੀਂ ਦੇ ਨਾਲ ਚਟਨੀ ਨਾਲ ਜਿਵੇਂ ਰੋਟੀ ਖਾ ਲੈਂਦੇ ਸੀ ਨਾ, ਤੇ ਨਾਲ ਨਾਲ ਗੱਲਾਂ ਬਾਤਾਂ ਸੁਣਾਂਗੇ ਨਾਨੀ ਤੋਂ, ਨਾਲ ਹੀ ਚਟਨੀ ਕੁੱਟਣਗੇ ਨਾਨੀ, ਠੀਕ ਹੈ ਜੀ। ਚਲੋ ਜੀ, ਦਵਾ ਦਵਾ ਆਪਾਂ ਛਿੱਲ ਲਈਏ। ਨਾਨੀ, ਗੰਢੇ ਪਾਉਣੇ ਆ, ਹੋਰ ਕੀ ਪਾਉਣਾ?
ਬਸ ਰਾਈ ਪਾਵਾਂਗੇ ਪੁੱਤ।
ਕੀ ਪਾਉਣਾ?
ਰਾਈ।
ਉਹ ਕੀ ਹੁੰਦਾ?
ਚਿੱਬੜ।
ਅੱਛਾ, ਰਾਏ।
ਹੂੰ।
ਰਾਏ, ਰਾਏ।
ਹੂੰ।
ਲਓ ਜੀ, ਸੁਣ ਲਓ ਗੱਲ, ਚਿੱਬੜਾਂ ਨੂੰ ਕਹਿੰਦੇ ਰਾਏ ਵੀ। ਪਹਿਲਾਂ ਦੇ ਸਮੇਂ ਚ ਰਾਏ ਕਹਿੰਦੇ ਸੀ। ਹਾਏ, ਉਹ ਚਿੱਬੜ ਹੁਣ ਕਹਿਣ ਲੱਗੇ ਦਾ ਮਤਲਬ ਚਿੱਬੜ ਰਾਏ, ਚਿੱਬੜ ਆਪਣੇ ਤਾਂ ਹੁਣ।
ਚਿੱਬੜ ਰਾਈ।
ਆਏ ਹਾਏ, ਐਨੇ ਇੱਕ ਤਾਂ ਗੰਢੇ ਬੜੇ ਕੌੜੇ ਹੁੰਦੇ ਆ। ਕਹਿੰਦੇ ਚਿੱਬੜਾਂ ਨੂੰ ਪਹਿਲਾਂ ਰਾਏ ਵੀ ਕਹਿੰਦੇ ਸੀਗੇ, ਹੁਣ ਕਈ ਜਿਨ੍ਹਾਂ ਨੂੰ ਤਾਂ ਪਤਾ ਉਹ ਤਾਂ ਕਹਿੰਦੇ ਹੋਣਗੇ, ਆਪਾਂ ਨੂੰ ਨਹੀਂ ਨਾ ਪਤਾ। ਰਾਏ ਵੀ ਕਹਿੰਦੇ ਚਿੱਬੜਾਂ ਨੂੰ, ਸੁਣ ਲਓ। ਰਾਏ ਕੀ ਹੁੰਦਾ, ਸੁਣ ਲਓ, ਰਾਏ ਚਿੱਬੜਾਂ ਨੂੰ ਆਖਦੇ, ਠੀਕ ਹੈ ਜੀ। ਤੇ ਦਿਖਾਉਣੇ ਫਿਰ ਤੁਹਾਨੂੰ ਸਾਰੀ ਰੈਸਪੀ।
ਕਿੰਨੇ ਗੰਢੇ ਕੁੱਟਾਂ ਨਾਨੀ?
ਹਾਂ, ਦੋ ਹੀ ਦੋ ਤਾਂ।
ਦੋ ਦੋ ਗੰਢੇ ਕੱਟ ਕੇ ਨਾਨੀ ਦੇ ਦਈਏ ਆਪਾਂ ਕੌਲੀ ਚ ਪਾ ਕੇ।
ਹੋਰ।
ਤੇ ਇੱਧਰ ਮੈਂ ਤੁਹਾਨੂੰ ਦੱਸਦੀ ਹਾਂ ਨਾਨੀ ਨੇ ਕੀ ਕੁਛ ਕੀਤਾ ਹੋਇਆ। ਗੰਢੇ ਤਾਂ ਸਾਡੇ ਕੋਲ ਵੀ ਦੂਰ ਦੂਰ ਤੱਕ ਲਾਓ।
ਉਹ ਛਾਂ ਦੇ ਅੰਦਰ ਹੋ
ਆਲੇ ਨਾਨੀ, ਦੋ ਗੰਢੇ, ਦੋ ਗੰਢੇ ਸਾਨੂੰ ਦੇਵੋ, ਦੋ ਗੰਢੇ ਤੁਸੀਂ ਲਓ। ਆ ਚੱਕੋ, ਇੱਕ ਮਿੰਟ ਪੂਰੇ ਹੋ ਗਏ। ਲਓ ਜੀ। ਨਹੀਂ ਬੇਟਾ, ਚਾਹੇ ਉਹਨਾਂ ਨੂੰ ਬਣਾਉਣਾ ਕੁਛ। ਚਲੋ, ਹੁਣ ਜੇ ਇੱਕ ਪਾਸੇ ਦਾਲ ਧਰਦੇ ਤਾਂ ਉੱਧਰ ਪਹਿਲਾਂ ਤੁਹਾਨੂੰ ਦਿਖਾਉਣੀ ਮੈਂ ਦਾਲ ਮੈਂ ਇੱਧਰ ਧਰੂੰਗੀ।
ਅੱਛਾ, ਕੌਲੀ ਦੀ।
ਹਾਂਜੀ, ਖੋਲੀ ਦਿੰਦੀ ਹਾਂ, ਛੋਟੀ ਨਾ ਵੱਡੀ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ, ਇੱਧਰ ਕੈਮਰਾ ਲਾਉਣੇ ਆਪਾਂ ਨਾਨੀ ਦੇ। ਲਓ ਜੀ, ਚੈੱਕ ਕਰੋ। ਪਹਿਲਾਂ ਕੁੰਡੇ 'ਚ ਹੀ ਦਿਖਾ ਦਾਂ ਮੈਂ ਕੀ ਹੈ, ਫਿਰ ਨਾਨੀ ਨੂੰ ਦਿਖਾਵਾਂਗੇ ਆਪਾਂ ਨਾ। ਨਾਨੀ, ਦੱਸੋ ਕੁੰਡੇ 'ਚ ਕੀ ਕੁਛ ਪਾਇਆ?
ਕੁੰਡੇ ਚ ਬਈ ਨੂਣ, ਮਿਰਚਾਂ।
ਨੂਣ ਤੇ ਲਾਲ ਸਾਬਤ ਮਿਰਚਾਂ।
ਮਿਰਚਾਂ, ਹਾਂ, ਸਾਬਤ ਲਾਲ ਮਿਰਚਾਂ।
ਠੀਕ ਹੈ, ਸੁੱਕੀਆਂ ਬਿਨਾਂ ਭਿਓਏ ਹਨਾ?
ਹੂੰ, ਹਾਂ, ਬਿਨਾਂ।
ਠੀਕ ਹੈ ਜੀ, ਠੀਕ ਹੈ। ਕੁੱਟੋ ਹੁਣ, ਨਾਨੀ ਕੁੱਟਦੇ ਆ।
ਹੂੰ।
ਠੀਕ ਹੈ ਜੀ, ਆਪਾਂ ਕੈਮਰਾ ਇੱਥੇ ਸ਼ੂਟ ਕਰਦੇ ਆ।
ਗੰਢੇ।
ਰਾਏ ਪਾਉਂਗੇ, ਚਿੱਬੜ ਪਾਉਂਗੇ, ਮਤਲਬ ਫਿਰ ਗੰਢੇ ਪਾਉਂਗੇ ਹੈਂ?
ਹਾਂ ਹਾਂ ਹਾਂ, ਫਿਰ ਚਟਣੀ ਬਣ ਗਈ।
ਠੀਕ ਹੈ, ਠੀਕ ਹੈ,
ਹਾਂ, ਤੜਕਾ ਲਾ ਲਾਂਗੇ ਤੇ ਬਸ ਖਾ ਲਾਂਗੇ ਭਾਈ।
ਠੀਕ ਹੈ। ਦੇਖੋ ਜੀ, ਚਟਨੀ ਕੁੱਟਦੇ ਹੋਏ।
ਪਹਿਲਾਂ ਤਾਂ ਪੁੱਤ ਆਹੀ ਰਿਵਾਜ ਸੀ, ਕੁੰਡਾ ਕੁੰਡਾ ਰਗੜਦੇ
ਹਾਂ।
ਭਰ ਕੇ ਕੁੰਡੇ। ਹੁਣ ਤਾਂ ਪੀਠੀਆਂ ਮਿਰਚਾਂ ਦੀ ਚਟਣੀ ਬਣਾਉਂਦੇ ਨੇ ਪੁੱਤ ਸਭ।
ਹੂੰ।
ਐਡੇ ਐਡੇ ਕੁੰਡੇ ਭਰੇ ਹੁੰਦੇ, ਦਸ ਦਸ ਜਾਣੇ ਖੇਤ।
ਦਾਲ ਬਣਦੀ ਫੇਵਰੇਟ।
ਫੇਵਰੇਟ ਦਾਲ ਬਣਾਉਣ ਲੱਗੇ ਹਾਂ। ਜਦ ਜਦ ਦੀ ਫੇਵਰੇਟ ਦਾਲ ਬਣੇਗੀ।
ਚਟਨੀ ਹੈ ਪੁੱਤ, ਚਟਣੀ ਲਾਲ ਮਿਰਚਾਂ ਦੀ, ਸਾਬਤੀਆਂ ਦੀ।
ਹੁਣ ਪਿਆਜ਼ ਪਾ ਲਏ ਵਿੱਚ।
ਹਾਂ, ਇਹ ਪਿਆਜ਼ ਪਾ ਲੈ।
ਚਿੱਪੜ ਪਹਿਲਾਂ ਕੁੱਟ ਲਏ ਸੀ ਨਾ।
ਹਾਂ, ਚਿੱਬੜ ਕੁੱਟ ਲੈ ਪਹਿਲਾਂ, ਤਾਂ ਚਿੱਬੜ ਕੁੱਟ ਲੈ ਸਾਰੇ।
ਤਾਂ ਲੱਕੜ ਘਸਦੀ।
ਹਾਂ।
ਨਾਲੇ ਮਿੱਟੀ ਘਸਦੀ ਵਿੱਚ।
ਹੁਣ ਤਾਂ ਚਟਨੀ ਕੂੰਡੇ ਦੀਆਂ ਹੋ ਗਈਆਂ ਹੋਣਗੀਆਂ ਦੂਜੀਆਂ ਮਿਕਸੀ ਦੀਆਂ।
ਤਾਂ ਤੇ ਵੀ ਅੱਗੇ ਆ ਹੁੰਦਾ ਸੀ, ਲੱਕੜ ਵੀ ਘਸਦੀ ਹੈ ਤੇ ਮਿੱਟੀ ਵੀ ਵਿੱਚ ਪੈਂਦੀ ਹੈ।
ਹਾਂ ਹਾਂ। ਤੇ ਲਓ ਜੀ, ਇੱਥੇ ਤੁਹਾਨੂੰ ਪਤਾ ਆ ਆਪਾਂ ਲਾਲ ਚਟਨੀ ਮਤਲਬ ਚਿੱਬੜਾਂ ਦੀ, ਤੇ ਚਿੱਬੜਾਂ ਨੂੰ ਰਾਏ ਵੀ ਆਖਦੇ ਨੇ, ਬਟ ਮੈਨੂੰ ਅੱਜ ਪਤਾ ਲੱਗਾ ਕਿਉਂਕਿ ਨਾਨੀ ਜੀ ਨੇ ਅੱਜ ਦੱਸਿਆ। ਅੱਗੇ ਕਦੇ ਕਿਸੇ ਨੇ ਨਾਂ ਹੀ ਨਹੀਂ ਲਿਆ ਕਿ ਰਾਏ ਵੀ ਕਹਿੰਦੇ ਚਿੱਬੜਾਂ ਨੂੰ, ਤੇ ਅੱਜ ਨਵਾਂ ਨਾਂ ਵੀ ਪਤਾ ਲੱਗਾ। ਚਲੋ ਤੁਹਾਨੂੰ ਵੀ ਦੱਸਦੇ ਹਾਂ ਕਿ ਇਹਨਾਂ ਚਿੱਬੜਾਂ ਨੂੰ ਰਾਏ ਵੀ ਕਹਿੰਦੇ ਨੇ। ਤੇ ਲਓ ਜੀ, ਨਾਨੀ ਜੀ ਨੇ ਜਿਹੜੀ ਚਟਨੀ ਕੁੱਟ ਕੇ ਤਿਆਰ ਕਰਤੀ ਰੈੱਡ ਮਿਰਚਾਂ ਦੀ, ਮੈਂ ਸੁੱਕੀਆਂ ਲਾਲ ਮਿਰਚਾਂ ਦੀ ਚਟਨੀ। ਆਪਣੇ ਤੋਂ ਤਾਂ ਬੀ ਨਹੀਂ ਰਗੜੇ ਜਾਣੇ ਸਹੀ ਮਾਇਨੇ ਦੇ ਵਿੱਚ। ਮੈਂ ਤਾਂ ਇੱਕ ਗੱਲ ਸੋਚੀ, ਮੈਂ ਕਿਹਾ ਆਪਾਂ ਤਾਂ ਬੀ ਜਿਵੇਂ ਹੁੰਦੇ ਉਹਦੇ ਹਨਾ, ਜਿਵੇਂ ਆਪਾਂ ਉੱਧਰ ਬਣਾਈ ਸੀ ਤਾਂ ਭਿਓ ਕੇ ਬਣਾਈ ਸੀ ਨਾ ਚਿੱਬੜ ਪਾ ਕੇ, ਬਟ ਇਹ ਸੁੱਕੀ ਚਿ ਮਤਲਬ ਬਿਲਕੁਲ ਸੁੱਕੇ ਚਿੱਬੜ ਸੀ, ਸੁੱਕੇ ਹੀ ਮਿਰਚਾਂ ਸੀਗੀਆਂ ਤੇ ਉਵੇਂ ਕੁੱਟ ਕੇ ਬਣਾਈ। ਤੇ ਇੱਥੇ ਨਾਨੀ ਜੀ ਬਸ ਡੱਬੀ ਦੇ ਵਿੱਚ ਕੱਢ ਦੇਣਗੇ। ਤੇ ਇਹ ਚਟਨੀ ਖਰਾਬ ਵੀ ਨਹੀਂ ਹੁੰਦੀ, ਤੁਸੀਂ ਜਿਵੇਂ ਸਟੋਰ ਕਰਕੇ ਨਾ ਫਰਿੱਜ ਦੇ ਵਿੱਚ ਜਿਵੇਂ ਮਰਜ਼ੀ ਰੱਖੋ। ਤੇ ਇਹਦੀ ਰੰਗਤ ਹੀ ਬਹੁਤ ਸੋਹਣੀ, ਰੰਗਤ ਨਾਲ ਹੀ ਮੈਨੂੰ ਤਾਂ ਰੰਗਤ ਹੀ ਬਹੁਤ ਸੋਹਣੀ, ਦੇਖੋ ਰੈੱਡ ਰੈੱਡ। ਚਲੋ ਜੀ, ਆਪਾਂ ਦਵਾ ਦਵ ਅੱਜ ਲੇਟ ਹੋ ਗਏ ਆਪਾਂ, ਕੱਲ ਸਗੋਂ ਜਲਦੀ ਰੋਟੀ ਪਕਾ ਲਈ ਸੀ ਤੇ ਆਪ ਹੀ ਕਹਿਤਾ ਕਿ ਜਲਦੀ ਰੋਟੀ ਖਾਣ ਲੱਗ ਗਿਆ ਸੀ ਤੇ ਆਪ ਹੀ ਨਜ਼ਰ ਲਾ ਲਈ ਆ, ਹੈ ਕਿ ਨਹੀਂ ਗੱਲ? ਦਾਲ ਵੀ ਅੱਜ ਲੇਟ ਧਰੀ ਆ, ਚਟਨੀ ਨਾਨੀ ਨੇ ਕੁੱਟੀ, ਹੁਣ ਤੁਹਾਨੂੰ ਦਿਖਾਈ ਆ ਨਾ ਸਾਰੀ, ਤੇ ਟਰਾਈ ਕਰੋ ਜੀ ਤੁਸੀਂ। ਤੇ ਲਓ ਜੀ, ਇੱਥੇ ਮੈਂ ਬਸ ਰੋਟੀ ਦਵਾ ਦਵ ਪਕਾ ਲੂੰਗੀ। ਤੇ ਅੱਜ ਆਪਾਂ ਬਹੁਤ ਜ਼ਿਆਦਾ ਲੇਟ ਹੋ ਗਏ ਆ। ਤੇ ਅੱਜ ਇੱਕ ਤਾਂ ਮਾਰਕੀਟ ਜਾ ਕੇ ਆਏ ਸੀ, ਉਦੋਂ ਬਾਅਦ ਮੈਂ ਸ਼ਾਪਿੰਗ ਈਵਨਿੰਗ ਤੁਹਾਨੂੰ ਦਿਖਾਉਣ ਲੱਗੀ, ਬਸ ਪਤਾ ਹੀ ਨਹੀਂ ਲੱਗਾ ਟਾਈਮ ਕਦੋਂ ਦਾ ਬੀਤ ਗਿਆ। ਮੈਨੂੰ ਚੇਤਾ ਹੀ ਭੁੱਲ ਗਿਆ ਕਿ ਮੈਂ ਤਾਂ ਅੱਜ ਲੰਚ ਵਿੱਚ ਵੀ ਕੁਛ ਨਹੀਂ ਬਣਾਇਆ ਸੀ ਨਾ, ਆ ਕੇ ਬਸ ਰੈਸਟ ਕਰ ਲਈ। ਤੇ ਹੁਣ ਮੈਨੂੰ ਯਾਦ ਆਇਆ ਮੈਂ ਨਾ ਕੁਛ ਵੀ ਨਹੀਂ ਧਰਿਆ, ਮੈਂ ਤਾਂ ਫਿਰ ਦਵਾ ਦਵ ਦਾਲ ਧਰੀ, ਉੱਧਰੋਂ ਨਾਨੀ ਜੀ ਨੇ ਚਟਨੀ ਕੁੱਟਤੀ ਤੇ ਮੈਂ ਨਾਲ ਦੀ ਨਾਲ ਰੋਟੀ ਲਾ ਲਈ। ਤੇ ਚਲੋ ਜੀ, ਅੱਜ ਦਾ ਜਿਹੜਾ ਵਲੌਗ ਹੈ ਤੁਹਾਨੂੰ ਛੋਟਾ ਜਿਹਾ ਮਿਲੂਗਾ ਬਿਲਕੁਲ, ਤੇ ਨਾ ਕਿਉਂਕਿ ਦੂਸਰਾ ਵਲੌਗ ਮੇਰਾ ਐਡੀਟਿੰਗ ਕਰਨ ਵਾਲਾ, ਡੇਲੀ ਵਲੌਗਿੰਗ ਵਾਲਾ ਲੰਮਾ ਵਲੌਗ ਹੈ ਜਿਹੜਾ, ਉਹ ਐਡੀਟਿੰਗ ਕਰਨ ਤੋਂ ਪਿਆ, ਸੋ ਅੱਜ ਕਰ ਇਸ ਕਰਕੇ ਮੈਂ ਜਿਹੜਾ ਇਹ ਛੋਟਾ ਵਲੌਗ ਹੀ ਪਾ ਦੂੰਗੀ ਅੱਜ ਤੁਹਾਡੇ ਲਈ। ਤੇ ਚਲੋ ਜੀ, ਆਪਣੀ ਰੋਟੀ ਬਣ ਕੇ ਤਿਆਰ ਹੋ ਗਈ ਤੇ ਹੁਣ ਆਪਾਂ ਰੋਟੀ ਨੂੰ ਪਾਉਂਦੇ ਹਾਂ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਨਾਨੀ ਆ ਗਈ ਪੁੱਤੂ, ਨਾਨੀ ਕੋ ਬੁਲਾਓ। Welcome ਨਾਨੀ, welcome.
ਮੈਂ ਆਖਿਆ ਸੌਂ ਜੂ, ਮੈਂ ਪੁੱਤ ਤਾਂ ਨਹੀਂ ਸੀ ਆਈ ਤੇ ਉੱਥੇ ਮੇਰੇ ਨਾਲ ਮੈਂ ਕਿਹਾ ਮੈਂ ਕਿਹਾ ਅੱਜ ਅੱਜ ਇਹ ਉੱਠਿਆ ਹੋਇਆ ਨਾ ਦੋ ਵਜੇ ਦਾ।
ਨਾਨੀ ਦਾ welcome ਕਰਦੇ। ਐਡੀ ਛੇਤੀ ਇਹ ਨਹੀਂ ਸੌਂਦਾ ਨਾਨੀ, ਇਹ ਤਾਂ ਬਹੁਤ ਲੇਟ ਸੌਂਦਾ ਰਾਤ ਨੂੰ।
ਹੈਂ।
ਲਓ ਜੀ, ਮੈਨੂੰ ਤਾਂ ਲੱਗ ਗਿਆ ਸੀ ਛਿੱਕਾਂ ਤੇ ਆ ਵੇਖੋ ਮੈਂ, ਤੇ ਹੁਣ ਆਪਾਂ ਨਾ ਦੁੱਧ ਪੀਂਦੇ, ਗੋਲੀ ਲੈਂਦੇ ਤੇ ਗੱਲਾਂ ਬਾਤਾਂ ਕਰਦੇ ਆ, ਫਿਰ ਨੀ ਨੀਂਦ ਦਾ ਜ਼ੋਰ ਫੜੂਗਾ, ਫਿਰ ਸੋਵਾਂਗੇ।